ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚਾਰ ਸੌ ਦੋ ਤੋਂ ਲੈ ਕੇ ਚਾਰ ਸੌ ਚਾਰ ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲੀ ਆ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਪੰਜਵਾਂ। ਮਿਥਿਆ ਸੰਗ ਸੰਗ ਲਪਟਾਏ, ਮੋਹ ਮਾਇਆ ਕਰ ਬਾਧੇ। ਜਹ ਜਾਨੋ ਸੋ ਚੀਤ ਨ ਆਵੈ, ਅਹੰ ਬੁੱਧ ਭਏ ਆਂਧੇ। ਮਨ ਬੈਰਾਗੀ ਕਿਉ ਨਾ ਅਰਾਧੇ। ਕਾਚ ਕੋਠਰੀ ਮਾਹੇ ਤੂੰ ਬਸਤਾ, ਸੰਗ ਸਗਲ ਬਿਖੈ ਕੀ ਬਿਆਧੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਤੂੰ ਜਿਹੜੇ ਸੰਸਾਰਿਕ ਪਦਾਰਥਾਂ ਦੇ ਵਿੱਚ ਮੋਹ ਪਾਇਆ ਹੈ, ਮਾਇਆ ਵਿੱਚ ਤੂੰ ਕਹਿੰਦੇ ਬੰਨਿਆ ਹੋਇਆ ਹੈ, ਕਹਿੰਦੇ ਇਹ ਸਭ ਕੁਝ ਝੂਠਾ ਹੈ। ਕਹਿੰਦੇ ਜਿਹੜਾ ਸਭ ਕੁਝ ਜਾਣਨਹਾਰ ਹੈ, ਉਹ ਤੈਨੂੰ ਕਹਿੰਦੇ ਚਿੱਤ 'ਚ ਨਹੀਂ ਆਉਂਦਾ ਹੈਗਾ, ਉਹਦਾ ਤੂੰ ਨਾਂ ਨਹੀਂ ਜਪਦਾ। ਕਹਿੰਦੇ ਤੂੰ ਹੰਕਾਰ ਦੇ ਵਿੱਚ ਅੰਨ੍ਹਾ ਹੋਇਆ ਹੈ। ਮਨ ਨੂੰ ਕਹਿੰਦੇ ਬੈਰਾਗ ਕਿਉਂ ਨਹੀਂ ਆਉਂਦਾ ਵਿਕਾਰਾਂ ਵੱਲੋਂ, ਕਿਉਂ ਨਹੀਂ ਕਹਿੰਦੇ ਪਰਮਾਤਮਾ ਦੀ ਆਰਾਧਨਾ ਕਰਦਾ। ਕਹਿੰਦੇ ਕੱਚੀ ਕੋਠੜੀ 'ਚ ਰਹਿਣਾ, ਕੱਚੀ ਕੋਠੜੀ ਕੀ ਸਰੀਰ, ਸਰੀਰ ਕਹਿੰਦੇ ਕੱਚੀ ਕੋਠੜੀ ਵਾਂਗ ਆ, ਇਹ ਕਦੇ ਵੀ ਢਹਿ ਸਕਦਾ, ਇਹਦਾ ਕਦੇ ਵੀ ਜਾਣ ਦਾ ਵਕਤ ਆ ਸਕਦਾ। ਕਿਉਂ ਕਹਿੰਦੇ ਇਹ ਸਰੀਰ ਸਾਰੇ ਕਹਿੰਦੇ ਜਿਹੜੀਆਂ ਚੀਜ਼ਾਂ ਜ਼ਹਿਰ ਨੇ ਉਹਨਾਂ ਦੇ ਵਿੱਚ ਹੀ ਕਹਿੰਦੇ ਇਹ ਲਿਪਟਿਆ ਹੋਇਆ, ਵਿਕਾਰਾਂ ਦੇ ਰੋਗ ਲੱਗੇ ਹੋਏ ਨੇ ਤੇਰੇ ਸਰੀਰ ਨੂੰ ਕਹਿੰਦੇ। ਵਾਹਿਗੁਰੂ ਜੀ, ਵਾਹਿਗੁਰੂ। ਮੇਰੀ ਮੇਰੀ ਕਰਤ ਦਿਨ ਰੈਨ ਬਿਹਾਵੈ, ਪਲ ਖਿਨ ਛੀਜੈ ਅਰਜਾਦੈ। ਜੈਸੇ ਮੀਠੈ ਸਾਦ ਲੁਭਾਏ, ਝੂਠ ਤੰਦ ਦੁਰਗਾਦੇ। ਕਹਿੰਦੇ ਹਰ ਵਕਤ ਤੂੰ ਮੇਰੀ ਮੇਰੀ ਹਉਮੈ ਦੇ ਵਿੱਚ ਕਹਿੰਦੇ ਤੇਰੀ ਜ਼ਿੰਦਗੀ ਗੁਜ਼ਰ ਰਹੀ ਆ। ਕਹਿੰਦੇ ਦੇਖ ਕਹਿੰਦੇ ਉਮਰ ਕਿਵੇਂ ਘਟਦੀ ਜਾ ਰਹੀ ਆ, ਜਿਵੇਂ ਕਹਿੰਦੇ ਮੱਖੀ ਮਿੱਠੇ ਨੂੰ ਦੇਖ ਕੇ ਵਿੱਚ ਹੀ ਫਸ ਕੇ ਮਰ ਜਾਂਦੀ ਆ, ਇਸ ਤਰ੍ਹਾਂ ਹੀ ਕਹਿੰਦੇ ਤੂੰ ਇਹਨਾਂ ਝੂਠੇ ਧੰਦਿਆਂ ਦੇ ਵਿੱਚ ਆਪਣੀ ਜ਼ਿੰਦਗੀ ਖਰਾਬ ਕਰ ਰਿਹਾ ਕਹਿੰਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਾਮ ਕ੍ਰੋਧ ਅਰ ਲੋਭ ਮੋਹ, ਇਹ ਇੰਦਰੀ ਰਸ ਲਪਟਾਦੇ। ਦੀਪ ਵਾਰੀ ਪੁਰਖ ਵਿਧਾਤੈ, ਬਹੁਰ ਬਹੁਰ ਜਨਮਾਦੇ।
ਕਹਿੰਦੇ ਹੁਣ ਤੂੰ ਇਹ ਕਾਮ, ਕ੍ਰੋਧ, ਲੋਭ, ਮੋਹ, ਕਹਿੰਦੇ ਇੰਦਰੀਆਂ ਦੇ ਰਸ ਵਿੱਚ ਕਹਿੰਦੇ ਹੁਣ ਤੂੰ ਅੰਨ੍ਹਾ ਹੋਇਆ ਹੈ। ਕਹਿੰਦੇ ਜਦੋਂ ਪਰਮਾਤਮਾ ਨੇ ਤੇਰੇ ਇਸ ਮਾੜੇ ਕਰਮਾਂ ਕਰਕੇ ਤੈਨੂੰ ਉਹ ਚੁਰਾਸੀ ਦੀ ਭੁਆਟਣੀ ਦਿੱਤੀ, ਕਹਿੰਦੇ ਫਿਰ ਤੈਨੂੰ ਉਹ ਜਿਹੜਾ ਜਨਮ ਮਰਨ ਦਾ ਚੱਕਰ ਪੈ ਜਾਣਾ। ਜੋ ਭਇਓ ਕਿਰਪਾਲ ਦੀਨ ਦੁਖ ਭੰਜਨ, ਤਉ ਗੁਰ ਮਿਲ ਸਭ ਸੁਖ ਲਾਦੇ। ਕਹੋ ਨਾਨਕ ਦਿਨ ਰੈਨ ਧਿਆਵੋ, ਮਾਰ ਕਾਢੀ ਸਗਲ ਉਪਾਦੇ। ਫਿਰ ਕਹਿੰਦੇ ਜਦੋਂ ਉਹ ਪਰਮਾਤਮਾ ਕਹਿੰਦੇ ਦੀਨਾਂ ਤੇ ਦਿਆਲ ਕਰ ਦਇਆ ਕਰਨ ਵਾਲਾ, ਦੁੱਖ ਦੂਰ ਕਰਨ ਵਾਲਾ, ਜਿਸ ਜੀਵ ਤੇ ਕਹਿੰਦੇ ਕਿਰਪਾ ਕਰ ਦੇਵੇ, ਉਹ ਜੀਵ ਕਹਿੰਦੇ ਫਿਰ ਗੁਰੂ ਦੀ ਸ਼ਰਨ ਪੈ ਕੇ ਸਾਰੇ ਸੁੱਖ ਲੱਭ ਲੈਂਦਾ। ਕਹਿੰਦੇ ਨਾਨਕ ਜੀ ਕਹਿੰਦੇ ਨੇ ਦਿਨ ਰਾਤ ਕਹਿੰਦੇ ਉਸ ਪਰਮਾਤਮਾ ਨੂੰ ਧਿਆਓ ਜਿਹੜਾ ਤੁਹਾਡੇ ਸਾਰੇ ਵਿਕਾਰ ਖਤਮ ਕਰਦਾ, ਜਿਹੜਾ ਸਾਰੇ ਤੁਹਾਨੂੰ ਨਾਮ ਜਪਣ ਦੀ ਸੇਧ ਦਿੰਦਾ, ਆਪਣਾ ਨਾਮ ਦਾਨ ਦਿੰਦਾ। ਕਹਿੰਦੇ ਉਹਨੂੰ ਕਹਿੰਦੇ ਦਿਨ ਰਾਤ ਧਿਆਵੋ। ਇਉਂ ਜਪਿਓ ਭਾਈ ਪੁਰਖ ਵਿਧਾਤੇ, ਭਇਓ ਕਿਪਾ ਕਿਰਪਾਲ ਦੀਨ ਦੁਖ ਭੰਜਨ, ਜਨਮ ਮਰਨ ਦੁਖ ਲਾਥੇ। ਰਹਾਉ ਦੂਜਾ। ਇਉਂ ਜਪਿਓ ਭਾਈ ਪੁਰਖ ਵਿਧਾਤੇ, ਭਇਓ ਕਿਰਪਾਲ ਦੀਨ ਦੁਖ ਭੰਜਨ, ਜਨਮ ਮਰਨ ਦੁਖ ਲਾਥੇ। ਕਹਿੰਦੇ ਭਾਈ ਇਸ ਤਰ੍ਹਾਂ ਉਸ ਕਹਿੰਦੇ ਪਰਮਾਤਮਾ ਨੂੰ ਜੋ ਸਾਰਾ ਵਿਧੀ ਵਿਧਾਨ ਬਣਾਉਂਦਾ ਹੈ, ਜੋ ਸਾਨੂੰ ਪੈਦਾ ਕਰਨ ਵਾਲਾ, ਜੋ ਸਾਡੀ ਪਾਲਣਾ ਕਰਦਾ, ਜੋ ਸਾਡੇ ਲੇਖ ਲਿਖਦਾ, ਕਹਿੰਦੇ ਇਸ ਤਰ੍ਹਾਂ ਉਹਦਾ ਨਾਮ ਜਪੋ। ਕਹਿੰਦੇ ਉਹ ਦੀਨ ਹੈ, ਦੀਨਾਂ ਤੇ ਕਹਿੰਦੇ ਦਇਆ ਕਰਨ ਵਾਲਾ ਹੈ, ਕਹਿੰਦੇ ਦੁੱਖ ਸਾਡੇ ਖਤਮ ਕਰਨ ਵਾਲਾ ਹੈ। ਕਹਿੰਦੇ ਉਹ ਜਦੋਂ ਸਾਡੇ ਦੀਨਾਂ ਤੇ ਗਰੀਬਾਂ ਤੇ ਦਇਆ ਕਰਦਾ, ਕਹਿੰਦੇ ਸਾਡੇ ਸਾਰੇ ਜਨਮ ਮਰਨ ਦੇ ਦੁੱਖ ਕੱਟ ਦਿੰਦਾ ਹੈ। ਆਸਾ ਮਹੱਲਾ ਪੰਜਵਾਂ। ਨਿਮਖ ਕਾਮ ਸੁਆਦ ਕਾਰਣ, ਕੋਟ ਦਿਨਸ ਦੁਖ ਪਾਵੈ। ਕਰੀ ਮੋਹਤ ਰੰਗ ਮਾਣੈ, ਫਿਰ ਬਹੁਰ ਬਹੁਰ ਪਛਤਾਵੈ। ਅੰਧੇ ਚੇਤ ਹਰ ਹਰ ਰਾਇਆ, ਤੇਰਾ ਸੋ ਦਿਨ ਨੇੜੇ ਆਇਆ। ਰਹਾਉ। ਕਹਿੰਦੇ ਜੀਵ ਕਾਮ ਵਾਸ਼ਨਾ ਦੇ ਅਧੀਨ ਕਹਿੰਦੇ ਥੋੜ੍ਹੀ ਦੇਰ ਦੇ ਕਹਿੰਦੇ ਰੰਗ ਰੰਗ ਮਾਣਨ ਦੇ ਲਈ ਕਹਿੰਦੇ ਵੀ ਮਾੜੇ ਕੰਮ ਕਰਦਾ।
ਤੇ ਕਹਿੰਦੇ ਇਹਦੇ ਕਰਕੇ ਫਿਰ ਉਹਨੂੰ ਬਾਅਦ ਦੇ ਵਿੱਚ, ਪਹਿਲਾਂ ਤਾਂ ਉਹ ਮਾੜਾ ਕੰਮ ਕਰਦਾ, ਬਾਅਦ ਦੇ ਵਿੱਚ ਫਿਰ ਕਹਿੰਦੇ ਉਹਨੂੰ ਬਹੁਤ ਪਛਤਾਉਣਾ ਪੈਂਦਾ। ਕਹਿੰਦੇ ਹੇ ਜੀਵ, ਤੂੰ ਕਿਉਂ ਕਹਿੰਦੇ ਮਾੜੇ ਕੰਮਾਂ 'ਚ ਅੰਨ੍ਹਾ ਹੋਇਆ ਹੈ? ਕਹਿੰਦੇ ਉਸ ਪਰਮਾਤਮਾ ਦਾ ਨਾਮ ਚੇਤੇ ਰੱਖ, ਤੇਰਾ ਕਹਿੰਦੇ ਉਹ ਦਿਨ ਨੇੜੇ ਹੀ ਆਉਣ ਵਾਲਾ ਹੈ ਜੋ ਸਭ 'ਤੇ ਹੀ ਆਉਂਦਾ ਹੈ, ਉਹ ਹੈ ਇੱਥੋਂ ਚਲੇ ਜਾਣ ਦਾ ਸਮਾਂ। ਕਹਿੰਦੇ ਪਲਕ ਦ੍ਰਿਸ਼ਟ ਦੇਖ ਭੂਲੋ, ਆਕ ਨੀਮ ਕੋ ਤੂਮਰ, ਜੈਸਾ ਸੰਗ ਬਿਸੀਅਰ ਸਿਉ ਹੈ ਰੇ, ਤੈਸੋ ਹੀ ਇਹ ਪਰਗ੍ਰਹਿ। ਕਹਿੰਦੇ ਜਿਸ ਤਰ੍ਹਾਂ ਸੱਪ ਦੀ ਦੋਸਤੀ ਆ, ਇਸ ਤਰ੍ਹਾਂ ਕਹਿੰਦੇ ਪਰਾਈ ਇਸਤਰੀ ਦੀ ਦੋਸਤੀ ਹੈ। ਕਹਿੰਦੇ ਮਤਲਬ ਇੰਨੀ ਭੈੜੀ ਹੈ। ਕਹਿੰਦੇ ਜਿਸ ਤਰ੍ਹਾਂ ਵੀ ਤੁੰਮਾ ਹੈਗਾ, ਉਹ ਬਾਹਰੋਂ ਦੇਖਣ ਨੂੰ ਸੋਹਣਾ ਲੱਗਦਾ, ਕਹਿੰਦੇ ਜੀਵ ਇੱਕ ਪਲ ਦੇ ਲਈ ਭੁਲੇਖਾ ਖਾ ਜਾਂਦਾ ਕਿ ਵੀ ਇਹ ਤੁੰਮਾ ਸੋਹਣਾ ਹੈ, ਅੰਦਰੋਂ ਪਰ ਕੌੜਾ ਹੈ। ਜਿਸ ਤਰ੍ਹਾਂ ਅੱਕ ਤੇ ਨਿੰਮ ਕੌੜੇ ਨੇ, ਤੁੰਮਾ ਵੀ ਕੌੜਾ। ਕਹਿੰਦੇ ਬਾਹਰੋਂ ਭੁਲੇਖਾ ਲੱਗ ਜਾਂਦਾ ਇੱਕ ਪਲ ਲਈ ਕਿ ਵੀ ਸ਼ਾਇਦ ਸੋਹਣਾ। ਬੈਰੀ ਕਾਰਣ ਪਾਪ ਕਰਤਾ, ਬਸਤ ਰਹੀ ਅਮਾਨਾ, ਛੋੜ ਜਾਹੇ ਤਿਨ ਹੀ ਸਿਉ ਸੰਗੀ, ਸਾਜਨ ਸਿਉ ਬੈਰਾਨਾ। ਕਹਿੰਦੇ ਜਿਹੜੀ ਤਾਂ ਮਾਇਆ ਵੈਰਨ ਆ, ਕਹਿੰਦੇ ਉਹਦੇ ਲਈ ਕਹਿੰਦੇ ਪਾਪ ਕਰ ਕਰਕੇ ਵੀ ਉਹਨੂੰ ਕਮਾਉਂਦਾ ਹੈ ਵੀ, ਕਹਿੰਦੇ ਉਹ ਅਮਾਨਤ ਆ। ਕਹਿੰਦੇ ਉਹ ਫਿਰ ਕਹਿੰਦੇ ਵੀ ਕਿਸੇ ਹੋਰ ਦੀ ਹੋਈ ਮਤਲਬ ਉਹ ਵਸਤ ਹੈਗੀ ਆ, ਉਹਦੇ ਲਈ ਤਾਂ ਇਹ ਪਾਪ ਕਰਦਾ। ਕਹਿੰਦੇ ਉਹ ਪਰਮੇਸ਼ਰ ਜੋ ਹਮੇਸ਼ਾ ਦਾ ਸੰਗੀ ਸਾਥੀ ਆ ਸਾਡਾ, ਉਹਦੇ ਤੋਂ ਕਹਿੰਦੇ ਇਹ ਜਿਵੇਂ ਬੇਗਾਨਾ ਹੋਇਆ ਰਹਿੰਦਾ। ਜਿਹੜੀ ਚੀਜ਼ ਨੂੰ ਛੱਡ ਜਾਣਾ ਉਹਦਾ ਸਾਥ ਬਣਾਉਂਦਾ, ਜਿਹੜੀ ਹੈ ਸ ਸਦਾ ਦੀ ਸਾਥੀ ਉਹਨੂੰ ਕਹਿੰਦੇ ਇਹ ਬੇਗਾਨੀ ਸਮਝਦਾ। ਸਗਲ ਸੰਸਾਰ ਇਹ ਬਿਧ ਵਿਆਪਿਓ, ਸੋ ਉਬਰਿਓ ਜਿਸ ਗੁਰ ਪੂਰਾ, ਕਹੁ ਨਾਨਕ ਭਵ ਸਾਗਰ ਤਰਿਓ, ਭਏ ਪੁਨੀਤ ਸਰੀਰਾ। ਕਹਿੰਦੇ ਸਾਰਾ ਸੰਸਾਰ ਹੀ ਕਹਿੰਦੇ ਇਹ ਜਿਹੜੀ ਮਾੜਾ ਕਰਮ ਆ, ਇਹਨਾਂ ਦੇ ਵਿੱਚ, ਵਿਕਾਰਾਂ 'ਚ, ਮਾਇਆ 'ਚ, ਇਹਦੇ ਵਿੱਚ ਗਲਤਾਨ ਆ। ਕਹਿੰਦੇ ਇਸ ਸੰਸਾਰ ਸਾਗਰ ਤੋਂ ਉਹੀ ਤਰਿਆ ਜਿਹਨੂੰ ਕਹਿੰਦੇ ਪੂਰੇ ਗੁਰੂ ਦੀ ਸ਼ਰਨ ਮਿਲ ਗਈ ਆ। ਉਹ ਨਾਨਕ ਜੀ ਕਹਿੰਦੇ ਵੀ ਉਹ ਭਵ ਸਾਗਰ ਤੋਂ ਕਿਉਂ ਤਰ ਗਿਆ ਜੀਵ? ਕਿਉਂਕਿ ਗੁਰੂ ਦੀ ਸ਼ਰਨ ਦੇ ਵਿੱਚ ਵਾਹਿਗੁਰੂ ਦਾ ਨਾਮ ਜਪ ਕੇ ਉਹਦਾ ਸਰੀਰ ਪਵਿੱਤਰ ਬਣ ਗਿਆ, ਉਹਦਾ ਕਰਮ ਪਵਿੱਤਰ ਹੋ ਗਿਆ।
ਆਸਾ ਮਹੱਲਾ ਪੰਜਵਾਂ ਦੋਪਦੇ। ਲੂਕ ਕਮਾਨੋ ਸੋਈ ਤੁਮ ਪੇਖਿਓ, ਮੂੜ ਮੁਗਧ ਮੁਕਰਾਨੀ। ਆਪ ਕਮਾਨੇ ਕੌਲੇ ਬਾਂਦੇ, ਫਿਰ ਪਾਛੇ ਪਛਤਾਨੀ। ਪ੍ਰਭ ਮੇਰੇ ਸਭ ਬਿਧ ਆਗੈ ਜਾਣੀ। ਭ੍ਰਮ ਕੇ ਮੂਸੇ ਤੂੰ ਰਾਖਤ ਪਰਦਾ, ਪਾਛੈ ਜੀ ਕੀ ਮਾਨੀ। ਰਹਾਉ। ਕਹਿੰਦੇ ਹੇ ਜੀਵ, ਤੂੰ ਆਪਣੇ ਜਾਣੀ ਲੁੱਕ ਕੇ ਕੋਈ ਮਾੜੇ ਕਰਮ ਕਰਦਾ, ਪਰ ਕਹਿੰਦੇ ਹੇ ਫਿਰ ਮੁੱਕਰਦਾ। ਕਹਿੰਦੇ ਕਹਿੰਦੇ ਹੇ ਮੂਰਖ ਜੀਵ, ਉਹ ਪਰਮਾਤਮਾ ਤਾਂ ਸਭ ਕੁਛ ਜਾਣਨ ਵਾਲਾ। ਫਿਰ ਕਹਿੰਦੇ ਪਹਿਲਾਂ ਤੂੰ ਮਾੜੇ ਕੰਮ ਕਰਦਾ, ਫਿਰ ਤੂੰ ਪਛਤਾਉਣਾ, ਪਰ ਕਹਿੰਦੇ ਉਹ ਪਰਮਾਤਮਾ ਤੇ ਤੇਰੀ ਸਾਰੀ ਬਿੱਧ ਜਾਣਦਾ। ਕਹਿੰਦੇ ਤੂੰ ਉਹਦੇ ਤੋਂ ਪਰਦੇ ਰੱਖਦਾ, ਕਹਿੰਦੇ ਉਹਨੂੰ ਤਾਂ ਤੇਰੇ ਅੰਦਰ ਕੀ ਸੋਚ ਆ ਰਹੀ ਆ, ਉਹਨੂੰ ਤੇ ਇਹ ਵੀ ਪਤਾ ਲੱਗ ਜਾਂਦਾ, ਫਿਰ ਪਰਦਾ ਕਿਹਦੇ ਤੋਂ? ਕਹਿੰਦੇ ਜਿਤ ਜਿਤ ਲਾਏ ਤਿਤ ਤਿਤ ਲਾਗੇ, ਕਿਆ ਕੋ ਕਰੈ ਪਰਾਣੀ। ਬਖਸ਼ ਲਹਿਓ ਪਾਰ ਬ੍ਰਹਮ ਸੁਆਮੀ, ਨਾਨਕ ਸਦ ਕੁਰਬਾਨੀ। ਫੇਰ ਮਤਲਬ ਜੀਵਾਂ ਵੱਲੋਂ ਅਰਦਾਸ ਕਰਦੇ ਨੇ, ਕਹਿੰਦੇ ਹੇ ਪਾਰ ਬ੍ਰਹਮ ਸੁਆਮੀ ਜੀ, ਤੇਰੇ ਹੀ ਜੀ ਨੇ। ਕਹਿੰਦੇ ਇਹ ਜਿਵੇਂ ਜਿਵੇਂ ਕਹਿੰਦੇ ਤੂੰ ਜਿਹੜੇ ਪਾਸੇ ਲਾਏ ਨੇ, ਜਿਹੜੇ ਕੰਮਾਂ 'ਚ ਲਾਏ ਨੇ, ਉਸ ਕੰਮਾਂ ਵਿੱਚ ਲੱਗੇ ਨੇ। ਕਹਿੰਦੇ ਇਹ ਜੀਵ ਕੀ ਕਰਨ, ਹੇ ਪਾਰ ਬ੍ਰਹਮ ਸੁਆਮੀ ਜੀ, ਤੁਸੀਂ ਹੀ ਕਹਿੰਦੇ ਇਹਨਾਂ ਨੂੰ ਬਖਸ਼ ਲਿਓ। ਕਹਿੰਦੇ ਤੁਸੀਂ ਹੀ ਇਹਨਾਂ ਨੂੰ ਸੁਮੱਤ ਦੇ ਦਿਓ। ਕਹਿੰਦੇ ਤੁਹਾਡੇ ਤੋਂ ਨਾਨਕ ਸਦਾ ਹੀ ਕੁਰਬਾਨ ਹੈ। ਆਸਾ ਮਹੱਲਾ ਪੰਜਵਾਂ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕਹੈ ਠਾਕੁਰ ਪਹਿ ਸੇਵਕ, ਤਤ ਕਾਲ ਹੋਏ ਆਵੈ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਵੀ ਪਰਮੇਸ਼ਰ ਆਪਣੇ ਜੀਵ ਨੂੰ ਰੱਖਦਾ, ਉਸ ਤਰ੍ਹਾਂ ਹੀ ਆਪਣੇ ਆਪਣੇ ਕਹਿੰਦੇ ਹੁਕਮ ਦੇ ਵਿੱਚ ਹੀ ਉਸ ਜੀਵ ਕੋਲੋਂ ਆਪਦਾ ਨਾਮ ਜਪਵਾਉਂਦਾ ਹੈ। ਕਹਿੰਦੇ ਜਦੋਂ ਕਹਿੰਦੇ ਜੀਵ ਪਰਮੇਸ਼ਰ ਦਾ ਨਾਮ ਜਪ ਕੇ ਉਹਦਾ ਸੇਵਕ ਬਣ ਜਾਂਦਾ, ਕਹਿੰਦੇ ਫਿਰ ਪਰਮੇਸ਼ਰ ਉਸ ਜੀਵ ਦੇ ਸਾਰੇ ਕਾਰਜ ਆਪ ਸਵਾਰਦਾ। ਜਿੱਥੇ ਸੇਵਕ ਨੂੰ ਲੋੜ ਪੈਂਦੀ ਆ, ਉੱਥੇ ਕਹਿੰਦੇ ਪਹੁੰਚਦਾ। ਕਹਿੰਦੇ ਇਸ ਤਰ੍ਹਾਂ ਜੀਵ ਨੂੰ ਆਪਣਾ ਅੰਗ ਸੰਗ ਹੋਣ ਦਾ ਦਿਖਾਵਾ ਮਤਲਬ ਪ੍ਰਤੱਖ ਕਰ ਦਿੰਦਾ। ਜਿਹੜਾ ਸੇਵਕ ਬਣ ਗਿਆ, ਉਹਦਾ ਨਾਮ ਜਪਿਆ, ਰਹਿਮਤ ਹੋ ਗਈ। ਜਿੱਥੇ ਉਹ ਸੇਵਕ ਪਰਮਾਤਮਾ ਨੂੰ ਕਹਿੰਦਾ ਕਿ ਮੈਨੂੰ ਪਰਮੇਸ਼ਰ ਜੀ ਤੇਰੀ ਮਦਦ ਦੀ ਲੋੜ ਆ, ਪਰਮੇਸ਼ਰ ਉੱਥੇ ਪਹੁੰਚਦਾ। ਜਦੋਂ ਉੱਥੇ ਪਹੁੰਚਦਾ ਤਾਂ ਸੇਵਕ ਇਹ ਚੀਜ਼ ਪ੍ਰਤੱਖ ਤੌਰ 'ਤੇ ਦੇਖ ਲੈਂਦਾ ਕਿ ਪਰਮਾਤਮਾ ਮੇਰੇ ਅੰਗ ਸੰਗ ਆ, ਇਸ ਕਰਕੇ ਹੀ ਆ ਮੇਰਾ ਕੰਮ ਇਹਨੇ ਇਸ ਤਰ੍ਹਾਂ ਛੇਤੀ ਨੇਪਰੇ ਚਾੜ੍ਹ ਦਿੱਤਾ, ਉਸੇ ਪਲ ਵਿੱਚ ਨੇਪਰੇ ਚਾੜ੍ਹ ਦਿੱਤਾ ਜਦੋਂ ਮੈਂ ਇਹਦੇ ਤੋਂ ਅਰਦਾਸ ਕੀਤੀ ਅਤੇ ਮਦਦ ਮੰਗੀ, ਕਿਉਂਕਿ ਸੇਵਕ ਬਣ ਗਿਆ, ਨਾਮ ਜਪ ਲਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤਿਸ ਸੇਵਕ ਕੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ। ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਣ ਆਵੈ। ਫਿਰ ਕਹਿੰਦੇ ਉਹ ਸੇਵਕ ਜਿਹੜਾ ਪਰਮਾਤਮਾ ਦੇ ਮਨ ਨੂੰ ਭਾ ਗਿਆ, ਕਹਿੰਦੇ ਮੈਂ ਉਸ ਸੇਵਕ ਤੋਂ ਪਰਮਾਤਮਾ ਦੇ ਤੋਂ ਬਲਿਹਾਰੇ ਜਾਂਦਾ। ਨਾਨਕ ਜੀ ਕਹਿੰਦੇ ਉਸ ਸੇਵਕ ਦੀ ਸੋਭਾ ਸੁਣ ਕੇ ਕਹਿੰਦੇ ਮੇਰਾ ਮਨ ਖਿੜ ਗਿਆ। ਹੁਣ ਕਹਿੰਦੇ ਉਸ ਸੇਵਕ ਦੇ ਦਰਸ਼ਨ ਕਰਨ ਦੇ ਲਈ, ਉਸ ਸੇਵਕ ਦੀ ਸੰਗਤ ਕਰਨ ਦੇ ਲਈ ਨਾਨਕ ਆਪ ਹੀ ਆਇਆ। ਸੇਵਕ ਦੀ ਇੰਨੀ ਮਹਿਮਾ ਦੱਸੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਸਾ ਘਰ ਗਿਆਰਵਾਂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਟੂਆ ਭੇਖ ਦਿਖਾਵੈ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਅਨੇਕ ਜੋਨ ਭਰਮਿਓ ਭ੍ਰਮ ਭੀਤਰ, ਸੁਖੈ ਨਾਹੀ ਪਰਵੇਸਾ ਰੇ। ਸਾਜਨ ਸੰਤ ਹਮਾਰੇ ਮੀਤਾ, ਬਿਨ ਬਿਨ ਹਰ ਆਨੀਤਾ ਰੇ। ਸਾਧ ਸੰਗ ਮਿਲ ਹਰ ਗੁਣ ਗਾਏ, ਇਹ ਜਨਮ ਪਦਾਰਥ ਜੀਤਾ ਰੇ। ਰਹਾਉ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਆਨੀਤਾ ਰੇ। ਸਾਧ ਸੰਗ ਮਿਲ ਹਰ ਗੁਣ ਗਾਏ, ਇਹ ਜਨਮ ਪਦਾਰਥ ਜੀਤਾ ਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਇੱਕ ਭੇਖ ਕਰਨ ਵਾਲਾ, ਕਿ ਜਿਸ ਤਰ੍ਹਾਂ ਬਾਜੀਗਰ ਕਹਿ ਲਓ, ਕਹਿੰਦੇ ਵੀ ਉਹ ਅਲੱਗ-ਅਲੱਗ ਤਰ੍ਹਾਂ ਦੇ ਭੇਖ ਬਣਾਉਂਦਾ, ਉੱਪਰੋਂ ਬਣਾਉਂਦਾ, ਪਰ ਅੰਦਰੋਂ ਜੋ ਹੈ ਉਹ ਉਹੀ ਹੈ। ਉੱਪਰੋਂ ਤੇ ਉਹ ਮਤਲਬ ਕਦੇ ਕੁਛ ਵੀ ਬਣ ਜਾਏਗਾ, ਕਦੇ ਰਾਜਾ ਬਣ ਜਾਏਗਾ, ਕਦੇ ਰਾਣੀ ਬਣ ਜਾਏਗਾ, ਉਸ ਤਰ੍ਹਾਂ, ਪਰ ਅਸਲ ਦੇ ਵਿੱਚ ਜਿਹੜਾ ਉਹਦਾ ਜੀਵਨ ਆ ਉਹ ਉਸ ਤਰ੍ਹਾਂ ਦਾ ਹੀ ਰਹਿੰਦਾ। ਇਹ ਸਿਰਫ ਉਹ ਨਾਟਕ ਕਰ ਰਿਹਾ।
ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਜੀਵ ਆ ਅਨੇਕ ਜੋਨ ਭਰਮਿਓ ਭਰਮ ਭੀਤਰ ਸੁਖੇ ਨਹੀਂ ਪਰਵੇਸਾ ਰੇ। ਇਸ ਤਰ੍ਹਾਂ ਹੀ ਕਹਿੰਦੇ ਜੇ ਜੀਵ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹ ਅਨੇਕਾਂ ਜੂਨੀਆਂ ਦੇ ਵਿੱਚ ਭਟਕਦਾ ਆ, ਪਰ ਉਹਨੂੰ ਅਸਲ ਦੇ ਵਿੱਚ ਸੁੱਖ ਨਹੀਂ ਮਿਲ ਰਿਹਾ। ਜਿਵੇਂ ਇਹ ਨਾਟਕ ਕਰਨ ਵਾਲਾ ਉੱਪਰੋਂ ਸੁਖੀ ਦਿਖਾ ਰਿਹਾ ਨਾ, ਪਰ ਅੰਦਰੋਂ ਤਾਂ ਜਿਸ ਤਰ੍ਹਾਂ ਦਾ ਜੀਵਨ ਉਹਦਾ ਹੈ ਉਸ ਤਰ੍ਹਾਂ ਦਾ ਨਾ, ਇਵੇਂ ਹੀ ਕਹਿੰਦੇ ਜਿਹਨੇ ਨਾਮ ਨਹੀਂ ਜਪਿਆ ਉਹ ਅਲੱਗ-ਅਲੱਗ ਜੂਨੀਆਂ 'ਚ ਭਰਮਦਾ, ਉਹਨੂੰ ਕੋਈ ਸੁੱਖ ਨਹੀਂ ਮਿਲ ਰਿਹਾ। ਕਹਿੰਦੇ ਹੇ ਸੰਤ ਜਨੋ, ਹੇ ਮਿੱਤਰ ਪਿਆਰਿਓ, ਕਹਿੰਦੇ ਉਸ ਪਰਮਾਤਮਾ ਤੋਂ ਬਿਨਾਂ ਸਭ ਕੁਛ ਨਾਸ਼ ਹੋਣ ਵਾਲਾ ਹੈ। ਕਹਿੰਦੇ ਸਾਧ ਸੰਗਤ ਦੇ ਵਿੱਚ ਉਸ ਪਰਮਾਤਮਾ ਦੇ ਜਿਹਨੇ ਗੁਣ ਗਾਏ ਨੇ, ਉਹਨੇ ਹੀ ਇਸ ਮਨੁੱਖਾ ਜੀਵਨ ਨੂੰ ਸਫਲ ਕਰ ਲਿਆ ਹੈ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਨ ਬਿਧ ਤਰੀਐ ਰੇ। ਘੂਮਨ ਘੇਰ ਅਗਾਹ ਗਾਖਰੀ, ਗੁਰ ਸਬਦੀ ਪਾਰ ਉਤਰੀਐ ਰੇ। ਕਹਿੰਦੇ ਜੋ ਇਹ ਤਿੰਨ ਗੁਣ ਮਾਇਆ ਦੇ ਬਣਾਏ ਨੇ, ਇਹ ਕਹਿੰਦੇ ਪਰਮਾਤਮਾ ਨੇ ਆਪ ਕੀਤੀ ਆ। ਇਹ ਕਹਿੰਦੇ ਮਾਇਆ ਦਾ ਜਾਲ ਪਰਮਾਤਮਾ ਨੇ ਵਿਛਾਇਆ। ਕਹਿੰਦੇ ਇਸ ਤੋਂ ਕਹਿੰਦੇ ਕਿਵੇਂ ਅਸੀਂ ਪਾਰ ਉਤਰੀਏ? ਕਹਿੰਦੇ ਬੜੀ ਘੁੰਮਣ ਘੇਰੀਆਂ ਵਾਲੀ ਆ, ਬੜੀ ਅਥਾਹ ਡੂੰਘੀ ਕਹਿੰਦੇ ਇਹਦੀ ਪਹੁੰਚ ਆ ਮਾਇਆ ਦੀ, ਕਹਿੰਦੇ ਕਿਵੇਂ ਉਤਰੀਏ? ਕਹਿੰਦੇ ਗੁਰ ਸਬਦੀ ਪਾਰ ਉਤਰੀਏ ਰੇ। ਕਹਿੰਦੇ ਗੁਰੂ ਦੇ ਸ਼ਬਦ ਦਾ ਪੱਲਾ ਫੜੀਏ, ਫੇਰ ਕਹਿੰਦੇ ਇਸ ਮਾਇਆ ਤੋਂ ਅਸੀਂ ਤਰ ਕੇ ਬਾਹਰ ਨਿਕਲ ਸਕਦੇ ਹਾਂ, ਵਿਕਾਰਾਂ ਤੋਂ ਬਚ ਸਕਦੇ ਹਾਂ। ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਇਹ ਜਾਣਾ ਰੇ। ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਣਕ ਪਤਿਆਨਾ ਰੇ। ਨਾਨਕ ਜੀ ਕਹਿੰਦੇ ਨੇ ਖੋਜ ਖੋਜ ਕੇ, ਕਹਿੰਦੇ ਵਿਚਾਰ ਕਰਕੇ ਅੰਦਰੋਂ, ਕਹਿੰਦੇ ਆਪਣੇ ਮਨ ਦੇ ਅੰਦਰੋਂ ਗੁਰਬਾਣੀ ਦੀ ਕਹਿੰਦੇ ਸ਼ਬਦ ਦੀ ਵਿਚਾਰ ਕਰਕੇ ਖੋਜ ਖੋਜ ਕੇ ਕਹਿੰਦੇ ਇਹ ਤੱਤ ਨਿਕਲਿਆ ਕਿ ਉਸ ਪਰਮਾਤਮਾ ਦਾ ਨਾਮ ਗੁਣਾਂ ਦਾ ਖਜ਼ਾਨਾ ਹੈ। ਕਹਿੰਦੇ ਉਸ ਪਰਮਾਤਮਾ ਦਾ ਨਾਮ ਜਿਹਦੇ ਵਿੱਚ ਸਾਰੀ ਤਾਕਤ ਹੈ, ਕਹਿੰਦੇ ਉਹਦਾ ਨਾਮ ਜਪਿਆ ਕਹਿੰਦੇ ਮੇਰਾ ਮਨ ਮੋਤੀ ਵਰਗਾ ਕਹਿੰਦੇ ਪਵਿੱਤਰ ਹੋ ਗਿਆ। ਕਿ ਕਹਿੰਦੇ ਬੜਾ ਬੇਸ਼ੁਮਾਰ ਕੀਮਤੀ ਮੇਰਾ ਮਨ ਬਣ ਗਿਆ ਉਹਦਾ ਨਾਮ ਜਪ ਜਪ ਕੇ। ਕਹਿੰਦੇ ਉਹਦਾ ਨਾਮ ਜਪਣ ਦੇ ਵਿੱਚ ਜਦੋਂ ਕਹਿੰਦੇ ਮਨ ਲੱਗ ਗਿਆ, ਇਹ ਕਹਿੰਦੇ ਮੋਤੀ ਵਾਂਗ ਪਵਿੱਤਰ ਹੋ ਗਿਆ, ਬੇਸ਼ੁਮਾਰ ਕੀਮਤੀ ਹੋ ਗਿਆ। ਕਹਿੰਦੇ ਫੇਰ ਹੀ ਕਹਿੰਦੇ ਇਹ ਸੰਸਾਰ ਸਾਗਰ ਤਰ ਹੁੰਦਾ। ਆਸਾ ਮਹੱਲਾ ਪੰਜਵਾਂ ਦੋਪਦੇ। ਗੁਰ ਪ੍ਰਸਾਦ ਮੇਰੇ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਨਾਮ ਰੰਗ ਇਹ ਮਨ ਤ੍ਰਿਪਤਾਨਾ, ਬਹੁਰ ਨ ਕਤਹੂੰ ਧਾਵੋ ਰੇ।
ਹਮਰਾ ਠਾਕੁਰ ਸਭ ਤੇ ਉੱਚਾ, ਰੈਣ ਦਿਨਸ ਤਿਸ ਗਾਵੋ ਰੇ। ਖਿਨ ਮਹਿ ਥਾਪ ਉਥਾਪਨ ਹਾਰਾ, ਤਿਸ ਤੇ ਤੁਝੈ ਡਰਾਵੋ ਰੇ। ਰਹਾਉ। ਹਮਰਾ ਠਾਕੁਰ ਸਭ ਤੇ ਉੱਚਾ, ਰੈਣ ਦਿਨਸ ਤਿਸ ਗਾਵੋ ਰੇ। ਹਮਰਾ ਠਾਕੁਰ ਖਿਨ ਮੈਂ ਥਾਪ ਉਥਾਪਨ ਹਾਰਾ, ਤਿਸ ਤੇ ਤੁਝੈ ਡਰਾਵੋ ਰੇ। ਖਿਨ ਮਹਿ ਥਾਪ ਉਥਾਪਨ ਹਾਰਾ, ਤਿਸ ਤੇ ਤੁਝੈ ਡਰਾਵੋ ਰੇ। ਹਮਰਾ ਠਾਕੁਰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਮੇਰੇ ਮਨ ਦੇ ਵਿੱਚ ਕਹਿੰਦੇ ਵਸ ਗਿਆ। ਗੁਰ ਪ੍ਰਸਾਦ ਮੇਰੇ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਕਹਿੰਦੇ ਹੁਣ ਗੁਰੂ ਨੇ ਕਿਰਪਾ ਕੀਤੀ, ਮੇਰੇ ਮਨ ਦੇ ਵਿੱਚ ਪਰਮੇਸ਼ਰ ਵਸ ਗਿਆ। ਕਹਿੰਦੇ ਹੁਣ ਜੋ ਵੀ ਮੇਰੀ ਇੱਛਾ ਹੈ, ਮੈਨੂੰ ਪਰਮੇਸ਼ਰ ਤੋਂ ਉਹੀ ਮਿਲ ਜਾਂਦਾ ਹੈ। ਕਹਿੰਦੇ ਨਾਮ ਰੰਗ ਇਹ ਮਨ ਤੇ ਪ੍ਰਧਾਨਾ, ਬਹੁਰ ਨ ਕਤਹੂੰ ਧਾਵੋ ਰੇ। ਹੁਣ ਕਹਿੰਦੇ ਉਹਦੇ ਨਾਮ ਰੰਗ ਦੇ ਵਿੱਚ ਮੇਰਾ ਮਨ ਰੰਗਿਆ ਗਿਆ। ਕਹਿੰਦੇ ਹੁਣ ਇਹ ਕਿਸੇ ਹੋਰ ਪਾਸੇ ਨਹੀਂ ਭਟਕਦਾ ਹੈਗਾ। ਕਹਿੰਦੇ ਮੇਰਾ ਠਾਕੁਰ ਸਭ ਤੋਂ ਉੱਚਾ ਹੈ। ਕਹਿੰਦੇ ਮੈਂ ਦਿਨ ਰਾਤ ਕਹਿੰਦੇ ਉਹਦੇ ਗੁਣ ਗਾਉਂਦਾ। ਕਹਿੰਦੇ ਮੇਰਾ ਪਰਮੇਸ਼ਰ ਇੱਕ ਪਲ ਦੇ ਵਿੱਚ ਪੈਦਾ ਕਰਨ ਵਾਲਾ, ਇੱਕ ਪਲ ਦੇ ਵਿੱਚ ਨਾਸ਼ ਕਰਨ ਵਾਲਾ। ਕਹਿੰਦੇ ਮੈਂ ਆਪਣੇ ਮਨ ਨੂੰ ਉਹਦੇ ਡਰ ਅਦਬ ਵਿੱਚ ਰੱਖਦਾ ਹਾਂ। ਜਬ ਦੇਖੂੰ ਪ੍ਰਭ ਆਪਣਾ ਸੁਆਮੀ, ਤਉ ਅਵਰੈ ਚੀਤ ਨ ਪਾਵੋ ਰੇ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਭ੍ਰਮ ਪਉ ਮੇਟ ਲਿਖਾਵੋ ਰੇ। ਜਬ ਦੇਖੂੰ ਪ੍ਰਭ ਆਪਣਾ ਸੁਆਮੀ, ਤਉ ਅਵਰੈ ਚੀਤ ਨ ਪਾਵੋ ਰੇ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਭ੍ਰਮ ਪਉ ਮੇਟ ਲਿਖਾਵੋ ਰੇ। ਕਹਿੰਦੇ ਜਿੱਥੇ ਵੀ ਮੈਂ ਦੇਖਦਾ ਮੈਨੂੰ ਆਪਣਾ ਪਰਮੇਸ਼ਰ ਹੀ ਨਜ਼ਰ ਆਉਂਦਾ। ਹਰ ਇੱਕ ਜਗ੍ਹਾ 'ਤੇ ਮੇਰਾ ਪਰਮੇਸ਼ਰ ਹੀ ਵਿਆਪਕ ਆ। ਕਹਿੰਦੇ ਉਹਨੂੰ ਛੱਡ ਕੇ ਮੇਰੇ ਚਿੱਤ ਵਿੱਚ ਹੋਰ ਕੁਛ ਵੀ ਨਹੀਂ ਆਉਂਦਾ, ਹੋਰ ਦੂਜੀ ਗੱਲ ਨਹੀਂ ਆਉਂਦੀ। ਕਹਿੰਦੇ ਨਾਨਕ ਜੀ ਕਹਿੰਦੇ ਨੇ ਪਰਮਾਤਮਾ ਨੇ ਆਪਣੇ ਦਾਸ ਨਾਨਕ ਨੂੰ ਆਪ ਹੀ ਨਿਵਾਜਿਆ ਹੈ। ਇਸ ਤਰ੍ਹਾਂ ਦੀ ਹੁਣ ਕਿਰਪਾ ਹੋਈ ਹੈ। ਕਹਿੰਦੇ ਸਾਰੇ ਭਰਮ ਤੇ ਸਾਰੇ ਡਰ ਖਤਮ ਕਰਕੇ ਨਾਨਕ ਸਿਰਫ ਪਰਮੇਸ਼ਰ ਦਾ ਨਾਮ ਹੀ ਆਪਣੇ ਅੰਦਰ ਉੱਕਰਦਾ ਹੈ।
ਮਤਲਬ ਕਿ ਪਰਮੇਸ਼ਰ ਦਾ ਨਾਮ ਹੀ ਹਰ ਵਕਤ ਜਪਦਾ ਹੈ, ਚੇਤੇ 'ਚ ਵਸਾਉਂਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।